ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ J T N news. ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅਸੀਂ ਹਰ ਰੋਜ਼ ਦੀ ਤਰ੍ਹਾਂ ਜਿਹੜੇ ਮਤਲਬ ਭਖਦੇ ਮੁੱਦੇ ਨੇ, ਕ- ਖਾਸ ਕਰਕੇ ਪੰਜਾਬ ਦੇ ਵਿੱਚ ਜਾਂ ਕਿਤੇ ਵੀ, ਚਾਹੇ ਉਹ ਸਾਡੀ ਸਿਹਤ ਨਾਲ ਜੁੜੇ ਹੋਣ, ਚਾਹੇ ਕਾਸੇ ਦੇ ਨਾਲ ਵੀ, ਚਾਹੇ ਸਾਡੀ ਐਜੂਕੇਸ਼ਨ ਦੇ ਨਾਲ ਜੁੜੇ ਹੋਣ ਜਾਂ ਸਮਾਜਿਕ ਜਾਂ ਜ- ਕਿਸੇ ਵੀ ਤਰ੍ਹਾਂ ਦੇ ਅਪਰਾਧ ਚੱਲ ਰਹੇ ਨੇ, ਬੱਚੇ ਬਹੁਤ ਜ਼ਿਆਦਾ ਵਿਗੜ ਰਹੇ ਨੇ, ਬੱਚੇ ਬਹੁਤ ਜ਼ਿਆਦਾ ਬਾਹਰ ਜਾ ਰਹੇ ਨੇ, ਤੇ ਆਪਾਂ ਵਿਸ਼ਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਨੇ ਬੁੱਧ ਰਾਮ ਪੰਡਤ ਜੀ, ਜੋ ਕਿ ਬਹੁਤ ਹੀ ਜ਼ਿਆਦਾ ਮਤਲਬ ਆਲੇ ਦੁਆਲੇ ਦਾ ਅਸੀਂ ਸਮਾਜ ਦਾ ਕਹਿ ਸਕਦੇ ਹਾਂ ਵੀ ਉਹ ਧਿਆਨ ਰੱਖਦੇ ਨੇ। ਗੱਲਬਾਤ ਆਪਾਂ ਉਹਨਾਂ ਨਾਲ ਕਰਾਂਗੇ। ਗੱਲਬਾਤ ਕੀ ਹੈਗੀ, ਇਹਨਾਂ ਦੀ ਜਿਹੜੀ ਸਰੀਰ ਦੀ ਫਿਟਨੈਸ ਹੈ, ਆਪਾਂ ਪਹਿਲਾਂ ਵੀ ਤੁਹਾਨੂੰ ਗੱਲਬਾਤ ਕਰਕੇ ਹਟਾਂਗੇ ਵੀ ਉਹ ਬਹੁਤ ਜ਼ਿਆਦਾ ਰੱਖਦੇ ਨੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਪੰਡਤ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜਿਹੜੀ ਸਰੀਰ ਦੀ ਫਿਟਨੈਸ ਹੈ ਇਹ ਲੋਕਾਂ ਦੀ ਕਿਉਂ ਖਰਾਬ ਹੁੰਦੀ ਜਾ ਰਹੀ ਹੈ ਜੀ,
ਹਾਂ
ਇਹਦਾ ਮੇਨ ਕਾਰਨ ਕੀ ਹੈ, ਵੀ ਕੰਮ ਛੁੱਟ ਗਏ ਜਾਂ ਕੀ ਹੋ ਗਿਆ, ਵੀ ਇਹ ਫਿਟਨੈਸ ਕਿਉਂ ਖਰਾਬ ਹੁੰਦੀ ਜਾਂਦੀ ਹੈ, ਚਾਹੇ ਉਹ ਔਰਤਾਂ ਨੇ, ਬੱਚੇ ਨੇ, ਸਾਡੇ ਬਜ਼ੁਰਗ ਨੇ, ਕੀ ਕਾਰਨ ਹੈ ਇਹਦੇ?
ਅਹ ਬੇਅੰਤ ਜੀ, ਹਾਂ ਬਿਲਕੁਲ ਬੇਅੰਤ ਜੀ, ਤੁਸੀਂ ਬੜਾ ਅਹਿਮ ਸਵਾਲ ਕੀਤਾ ਹੈ ਕਿ ਸਾਡੀ ਸਿਹਤ, ਕਿਉਂਕਿ ਜੇ ਸਾਡੀ ਸਿਹਤ ਹੀ ਨਾ ਰਹੀ ਤਾਂ ਸਾਡਾ ਵਜੂਦ ਨਹੀਂ ਰਹਿਣਾ, ਤਾਂ ਸਾਡਾ ਭਵਿੱਖ ਹੀ ਖਰਾਬ ਹੋ ਜਾਣਾ, ਕਿਉਂਕਿ ਅਸੀਂ ਸਾਨੂੰ ਬਿਮਾਰੀਆਂ ਨੇ ਘੇਰ ਲੈਣਾ।
ਤੁਸੀਂ ਕੀ ਕਾਰਨ ਮੰਨਦੇ ਹੋ ਵੈਸੇ? ਹਾਂ, ਸਿਹਤ ਨਾਲ ਸਭ ਕੁਛ ਹੈ ਜੀ। ਹਾਂਜੀ। ਹਾਂਜੀ।
ਜਦ ਅਸੀਂ ਸਾਡੇ ਅਸੀਂ ਸਰੀਰਕ ਤੌਰ ਦੇ ਸਰੀਰਕ ਤੌਰ ਦੇ ਉੱਤੇ ਮਤਲਬ ਅਨਫਿੱਟ ਹੋ ਗਏ ਤਾਂ ਅਸੀਂ ਕੁਛ ਕਰ ਹੀ ਨਹੀਂ ਸਕਦੇ।
ਹਾਂਜੀ। ਹਾਂਜੀ।
ਆਪਾਂ ਕਹਿੰਦਾ ਨੌਕਰੀ ਪੇਸ਼ਾ ਦਾ ਕੰਮ ਨਹੀਂ ਹੈ ਕੋਈ ਵੀ ਉਹ ਖੇਤੀਬਾੜੀ ਨਹੀਂ ਕਰ ਸਕਦੇ, ਮੈਂ ਤਾਂ ਕਹਿੰਦਾ ਨੌਕਰੀ ਵੀ ਨਹੀਂ ਕਰ ਸਕਦੇ। ਇਸੇ ਤਰ੍ਹਾਂ ਦੀ ਇੱਕ ਐਸੀ ਜੌਬ ਹੈ ਜੋ ਵਿਹਲੇ ਬੈਠ ਕੇ ਕੁਰਸੀ ਤੇ ਕਰਦੇ ਨੇ।
ਠੀਕ ਹੈ ਜੀ।
ਜੇ ਸਾਡੇ ਸਰੀਰ ਹੀ ਨਹੀਂ ਕਾਮਯਾਬ ਹੈ, ਅਸੀਂ ਸਰੀਰਕ ਪੱਖੋਂ, ਫਿਜ਼ੀਕਲ ਤੌਰ ਪੱਖੋਂ ਅਸੀਂ ਨਕਾਰਾ ਬਣ ਗਏ, ਤਾਂ ਅਸੀਂ ਕੁਰਸੀ ਤੇ ਬੈਠਣ ਜੋਗੇ ਵੀ ਰਹਿਣੇ।
ਹਾਂ। ਹਾਂਜੀ। ਹਾਂਜੀ। ਹਾਂ।
ਦੂਸਰੀ ਗੱਲ ਤੁਸੀਂ ਮੈਂ ਜੋ ਤੁਸੀਂ ਕਿਹਾ ਵੀ ਕਿਉਂ ਖਰਾਬ ਹੋ ਰਹੀ ਹੈ ਸਾਡੀ ਸਿਹਤ, ਕਿਉਂ ਸਿਹਤ ਕਿਉਂ ਵਿਗੜ ਰਹੀਆਂ ਨੇ, ਤੇ ਉਹ ਉਹਦਾ ਮੁੱਖ ਕਾਰਨ ਤਾਂ ਦੇਖੋ, ਪਹਿਲੀ ਗੱਲ ਤਾਂ ਇਹ ਹੈ, ਹਰ ਇੱਕ ਕਿਸੇ ਵੀ ਬੰਦੇ ਨਾਲ ਤੁਸੀਂ ਵਿਚਾਰ ਗੋਸ਼ਟੀ ਕਰਕੇ ਦੇਖ ਲਓ ਤਾਂ ਮੇਰਾ ਖਿਆਲ ਹੈ ਆਪਣੇ ਖਾਦ ਖੁਰਾਕ ਨੂੰ ਹੀ ਉਹ ਜ਼ਿੰਮੇਦਾਰ ਠਹਿਰਾਊਗਾ ਜੋ ਅਸੀਂ ਆਪਣੇ ਪੇਟ ਨੂੰ ਦੇ ਰਹੇ ਹਾਂ।
ਠੀਕ ਹੈ ਜੀ। ਹਾਂ ਹਾਂ, ਠੀਕ ਠੀਕ ਹੈ ਜੀ। ਠਹਿਰਾਊਗਾ ਜੀ। ਹਾਂਜੀ।
ਕਿਉਂਕਿ ਪੇਟ ਨੇ ਤਾਂ ਕਦੇ ਨਹੀਂ ਤੁਹਾਨੂੰ ਬੋਲ ਕੇ ਕਹਿਣਾ ਵੀ ਯਾਰ ਤੂੰ ਮੇਰੇ ਅੰਦਰ ਕੀ ਥੁੰਨ ਰਿਹਾ, ਕੀ ਡਿੱਗ ਰਿਹਾ ਤੂੰ ਮੇਰੇ ਅੰਦਰ।
ਹਾਂਜੀ। ਹਾਂਜੀ। ਹਾਂਜੀ।
ਉਹ ਖੁਦ ਆਪਾਂ ਨੂੰ ਚਾਹੀਦਾ ਨਾ, ਕਿਉਂਕਿ ਦਿਮਾਗ ਨੇ ਕੰਮ ਕਰਨਾ ਹੈ ਕਿ ਅਸੀਂ ਖਾ ਰਹੇ ਹਾਂ।
ਹਾਂ, ਤਾਂ ਇਹ ਜਿਹੜਾ ਮੋਟਾਪਾ ਜੀ ਰਾਤੋਂ ਰਾਤ ਹੋ ਨਹੀਂ ਜਾਂਦਾ।
ਹਾਂ, ਦੂਸਰੀ ਗੱਲ, ਅੱਜ ਦੇ ਅੱਜ ਅੱਜ ਦੇ ਸਮੇਂ ਦੇ ਵਿੱਚ ਅੱਜ ਥੋੜੇ ਦਿਨਾਂ ਦੀ ਖਬਰ ਹੈ ਕਿ ਸੰਗਰੂਰ ਜ਼ਿਲ੍ਹਾ ਇੱਕ ਮਾੜੀ, ਇਹ ਮੈਂ ਤਾਂ ਮੈਂ ਤੈਨੂੰ ਇੱਕ ਮਾੜੀ ਘਟਨਾ ਸਮਝਦਾ ਇਸ ਗੱਲ ਨੂੰ ਕਿ ਸੰਗਰੂਰ ਜ਼ਿਲ੍ਹਾ ਪੂਰੇ ਇੰਡੀਆ ਤੋਂ ਪਹਿਲੇ ਨੰਬਰ ਤੇ ਆ ਗਿਆ ਜ਼ਹਿਰੀਲੇ ਤੌਰ ਦੇ ਉੱਤੇ।
ਹਾਂਜੀ। ਜ਼ਹਿਰੀਲਾ ਜੀ।
ਤੇ ਸਾਡੀ ਜ਼ਮੀਨ ਹੈ ਜਿਹੜੀ, ਸਾਡੀ ਮਿੱਟੀ ਹੈ ਜਿਹੜੀ, ਉਹ ਅਸੀਂ ਉਹਦੇ ਵਿੱਚ ਇੰਨੇ ਕੈਮੀਕਲ ਪਾ ਕੇ, ਯੂਰੀਆ ਲਾ ਲਓ ਸਭ ਤੋਂ ਵੱਧ ਤਾਂ, ਕਿ ਅਸੀਂ ਇੰਨਾ ਕੈਮੀਕਲ ਉਹਦੇ ਵਿੱਚ ਦੇ- ਉਸ ਜ਼ਮੀਨ ਦੇ, ਉਸ ਧਰਤੀ ਮਾਂ ਦੇ ਮੂੰਹ ਦੇ ਵਿੱਚ ਦੇ ਦਿੱਤਾ ਕਿ ਸਾਨੂੰ ਫਿਰ ਉਹ ਜੇ ਭਲਾ ਆਪਾਂ ਦੇਖੋ, ਜੇ ਆਪਾਂ ਕਿਸੇ ਨੂੰ ਗਾਲ ਕੱਢਾਂਗੇ ਤਾਂ ਫਿਰ ਆਪਾਂ ਨੂੰ ਇਹ ਤਾਂ ਮੈਨੂੰ ਲੱਗਦਾ ਨਹੀਂ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਕਿ ਉਹ ਸਾਡੇ ਫੁੱਲਾਂ ਦਾ ਹਾਰ ਪਾਊਗਾ, ਉਹ ਗਾਲ ਹੀ ਕੱਢੂਗਾ ਨਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ, ਹਾਂ ਹਾਂਜੀ, ਹਾਂ ਗਾਲ ਹਾਂਜੀ, ਗਾਲ ਮਿਲੀ। ਹਾਂਜੀ, ਠੀਕ ਹੈ ਜੀ, ਵਧੀਆ ਗੱਲ ਹੋਈ।
ਤਾਂ ਫਿਰ ਧਰਤੀ ਮਾਂ ਹੈ ਜਿਹੜੀ, ਉਹ ਮਾਂ ਮੰਨਦੇ ਆ ਇਸ ਨੂੰ, ਕਿਉਂਕਿ ਅਸੀਂ ਇਹਦੇ ਵਿੱਚੋਂ ਉਤਪੰਨ ਹੋਏ ਹਾਂ, ਇਸੇ ਵਿੱਚ ਹੀ ਅਸੀਂ ਨੇ ਸਮਾਪਤ ਹੋ ਜਾਣਾ, ਸਾਡੀ ਸਮਾਪਤੀ ਇੱਥੇ ਹੀ ਹੋਣੀ ਹੈ ਮਿੱਟੀ ਦੇ ਵਿੱਚ, ਠੀਕ ਹੈ ਨਾ ਜੀ ਬੇਅੰਤ ਜੀ?
ਹਾਂਜੀ
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਜਦੋਂ ਉਸ ਧਰਤੀ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਕੈਮੀਕਲ, ਉਹ ਵੀ ਇਹ ਨਹੀਂ ਪਤਾ ਲੱਗ ਰਿਹਾ ਹਾਲ ਤੱਕ ਵੀ ਉਹ ਕਿਸੇ ਕੰਪਨੀ ਦੇ ਜਾਂ ਕਿਸੇ ਕਿਸੇ ਵੀ ਸੰਸਥਾ ਕੁਝ ਪਾਸ ਤਾਂ ਕੀਤੇ ਹੋਣਗੇ ਸਾਡੀ ਸਰਕਾਰ ਨੇ।
ਹਾਂਜੀ, ਠੀਕ ਹੈ ਜੀ। ਨਹੀਂ ਜੀ, ਆਪਾਂ ਜ਼ਹਿਰੀਲੀ ਦੀ ਗੱਲ ਕਰੀਏ ਨਹੀਂ ਇਕੱਲਾ ਕਿਸਾਨ ਨੇ ਜਾਂ ਵੀ ਸਾਰੇ ਜ਼ਿੰਮੇਵਾਰ ਨੇ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਸਾਰੇ ਜ਼ਿੰਮੇਦਾਰ ਆਪਾਂ।
ਹਾਂਜੀ ਹਾਂਜੀ ਵੀ
ਤੋਂ ਪਹਿਲੀ ਗੱਲ ਤਾਂ ਆਪਾਂ, ਕਿਉਂਕਿ ਜੋ ਧਰਤੀ ਦੇ ਉੱਪਰ ਖਾ ਰਿਹਾ ਉਹ ਰੋਜ਼ਾਨਾ ਰੂਟੀਨ ਦੇ ਵਿੱਚ ਜੋ ਆਪਾਂ ਖਾ ਰਹੇ ਹਾਂਗੇ, ਉਹ ਧਰਤੀ ਤੋਂ ਪੈਦਾ ਹੁਣ ਤਾਂ ਆਪਣੇ ਪੇਟ ਨੂੰ ਖੁਰਾਕ ਦੇਣਾ, ਉਸੇ ਪੈਦਾ ਹੋਇਆ ਖਾ ਰਿਹਾ ਕਣਕ ਹੈ ਆਪਣਾ, ਦੇਖੋ ਇੱਕ ਆਪਣਾ ਭੋਜਨ ਹੈ ਇਹ, ਸਰਦੀ ਨਹੀਂ ਇਹਦੇ ਬਿਨਾਂ।
ਹਾਂਜੀ, ਪੈਦਾ ਹੁੰਦਾ। ਠੀਕ ਹੈ ਜੀ। ਤੇ ਸਰਦਾ ਨਹੀਂ ਜੀ। ਹਾਂ ਹਾਂਜੀ,
ਇਹ ਤਾਂ ਆਪਾਂ ਚੌਵੀ ਘੰਟੇ ਸਵੇਰੇ, ਦੁਪਹਿਰ ਨੂੰ, ਸ਼ਾਮ ਨੂੰ ਤਾਂ ਆਪਾਂ ਉਹ ਖਾਣੀ ਹੈ, ਤੇ ਫਿਰ ਕਿਸੇ ਵੀ ਉਪਜ ਖਾਈਏ ਆਪਾਂ, ਜੇ ਉੱਤੇ ਫਲਾਂ ਫਲ ਵੀ ਉਗਦੇ ਨੇ ਜਾਂ ਸਬਜ਼ੀਆਂ ਉਗਾਉਂਦੇ ਆ, ਕੁਛ ਵੀ ਹੈ, ਜਾਣੀ ਉਹ ਧਰਤੀ ਦੇ ਮਾਂ ਦੇ ਵਿੱਚ ਆਪਾਂ ਇੰਨੇ ਕੈਮੀਕਲ ਛਿੜਕਦੇ ਕਿ ਉਹ ਕਰੇ ਵੀ ਕੀ ਦੇ, ਕਰੇ ਤਾਂ ਕੀ ਕਰੇ, ਠੀਕ ਹੈ ਨਾ?
ਖਾਣਾ ਹੀ ਪਊਗਾ ਜੀ। ਹਾਂ, ਚਾਹੇ ਕਿਸੇ ਵੀ ਰੂਪ ਚ ਖਾਈਏ ਉਹਨੂੰ। ਹਾਂਜੀ ਹਾਂਜੀ, ਠੀਕ ਹੈ ਜੀ। ਕਰੇ ਵੀ ਕੀ ਕਰੇ। ਠੀਕ ਹੈ ਜੀ, ਠੀਕ ਹੈ ਜੀ।
ਤਾਂ ਫਿਰ ਮੈਂ ਮੈਂ ਤਾਂ ਜ਼ਿੰਮੇਦਾਰ ਸਮਝਦਾ।
ਜਿਸ ਤਰ੍ਹਾਂ ਜਿਵੇਂ ਕੋਈ ਮਤਲਬ ਨਸ਼ੇ ਦਾ ਆਦੀ ਹੋ ਜਾਂਦਾ ਜੀ, ਉਹ ਚੀਜ਼ ਹੋ ਗਈ ਉਹ।
ਹਾਂ ਬਿਲਕੁਲ, ਉਹ ਉਹ ਉਹੀ ਗੱਲ ਤੁਹਾਡੀ ਰਾਈਟ ਪੁਆਇੰਟ ਹੈ ਤੁਹਾਡਾ ਵੀ ਮਤਲਬ ਜਿਸ ਤਰ੍ਹਾਂ ਇਨਸਾਨ ਹੈ ਉਹ ਨਸ਼ੇ ਦਾ ਆਦੀ ਹੋ ਜਾਂਦਾ, ਉਹ ਨਸ਼ੇ ਬਿਨਾਂ ਨਹੀਂ ਸਰਦਾ।
ਹਾਂਜੀ
ਦੇਖੋ ਮੈਂ ਇਹ ਗੱਲ ਕਹਿਣਾ, ਅੱਜ ਮੈਂ ਦੇਖਿਆ ਵਿਚਾਰ ਕਰੀਆਂ ਨੇ, ਸਾਰਿਆਂ ਨਾਲ ਗੱਲਬਾਤ ਕਰਦਾ ਰਹਿਣਾ ਮੈਂ ਵੀ ਜਿਹੜਾ ਬੰਦਾ ਇੱਕ ਚਲੋ ਭੁੱਕੀ ਖਾਂਦਾ, ਉਹ ਕੁਛ ਕੁ ਸਾਲਾਂ ਬਾਅਦ ਇਹ ਕਹਿਣ ਲੱਗਦਾ ਆਪਦੇ ਮੂੰਹੋਂ ਕਿ ਮੈਂ ਤਾਂ ਯਾਰ ਪਤਾ ਕੀ ਹੈ ਵੀ ਮੈਂ ਭੁੱਕੀ ਖਾ ਕੇ ਇੱਕ ਸੋਫੀ ਬੰਦਾ ਜਿਹੜਾ ਕਾਰੋਬਾਰ ਕਰ ਕੰਮ ਕਰ ਰਿਹਾ, ਕਹੀ ਚਲਾ ਰਿਹਾ, ਦਾਤੀ ਚਲਾ ਰਿਹਾ, ਕੁਛ ਵੀ ਚਲਾ ਰਿਹਾ, ਤਾਂ ਉਹਦੇ ਬਰਾਬਰ ਹੀ ਆਉਣਾ ਉਹ ਘਰ ਕਰ ਜਾਂਦਾ ਨਸ਼ਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਧਰਤੀ ਮਤਲਬ ਇਹੀ ਚੀਜ਼ ਹੈ, ਮਤਲਬ ਉਹ ਜੋ ਜੋ ਧਰਤੀ ਬਿਨਾਂ ਨਸ਼ੇ ਤੋਂ ਚੱਲ ਰਹੀ ਸੀ, ਉਹ ਤਾਂ ਫੇਰ ਵੀ ਅਨਾਜ ਆਪਾਂ ਨੂੰ ਲੈ ਹੀ ਰਹੀ ਸੀ, ਕੋਈ ਐਸੀ ਗੱਲ ਨਹੀਂ।
ਅੱਛਾ ਜੀ। ਹੂੰ। ਹਾਂਜੀ, ਠੀਕ ਹੈ ਜੀ,
ਉਹਨੂੰ ਸੁਭਾਅ ਪੈ ਗਿਆ ਤਾਂ ਹੁਣ ਫਿਰ ਉਹੀ ਉਹ ਕੁਆਲਿਟੀ, ਉਹੀ ਫਸਲ, ਉਹੀ ਝਾੜ ਉਹ ਉਹ ਨਸ਼ਾ ਕਰਕੇ ਉਹ ਤੋਂ ਲੈ ਰਹੇ ਹਾਂ ਆਪਾਂ। ਬੀਆਂ ਦੇ ਵਿੱਚ ਬਦਲਾਅ ਆਇਆ, ਮੰਨ ਲਈ ਗੱਲ, ਤਾਂ ਬੀਆਂ ਵਿੱਚ ਉਹ ਜੋ ਯੂਰੀਆ ਤੋਂ ਬਿਨਾਂ ਕੇ ਬਦਲਾਅ, ਉਹ ਉਹ ਮਤਲਬ ਉਨੀ ਝਾੜ ਦਿੰਦੀ ਫਸਲ ਆਪਾਂ ਨੂੰ ਜੇ ਯੂਰੀਆ ਨਾ ਸੁਭਾਅ ਪਾਇਆ ਹੁੰਦਾ, ਕਿਉਂਕਿ ਬੀਆਂ ਦੇ ਵਿੱਚ ਤਬਦੀਲੀ ਆਈ ਹੈ।
ਠੀਕ ਹੈ ਜੀ। ਹਾਂਜੀ। ਨਹੀਂ ਮੋਟਾ ਇਹ ਵੀ ਮੋਟਾਪੇ ਦਾ ਜੀ ਬਹੁਤ ਵੱਡਾ ਕਾਰਨ ਹੈ ਜੀ, ਮਤਲਬ ਜ਼ਹਿਰੀਲੀਆਂ ਮਤਲਬ ਜਿਹੜੀਆਂ ਚੀਜ਼ਾਂ।
ਹਾਂ, ਜਿਹੜੀ ਤੁਸੀਂ ਗੱਲ ਕਰਦੇ ਹੋ ਮੋਟਾਪਾ ਫਿਰ ਸਰੀਰਾਂ ਤੱਕ ਜਾਂਦੀ ਹੈ ਗੱਲ, ਉਹ ਫਿਰ ਮਤਲਬ ਪਹਿਲੀ ਗੱਲ ਤਾਂ ਜ਼ਹਿਰੀਲਾ ਉਹਦੇ ਵਿੱਚ ਮੋਟਾਪਾ।
ਹਾਂਜੀ ਹਾਂਜੀ,
ਦੇਖੋ ਇੱਕ ਤਾਂ ਮੈਂ ਜ਼ਿੰਮੇਦਾਰ ਠਹਿਰਾਉਣਾ ਬੱਚਿਆਂ ਦੇ ਪ੍ਰਤੀ ਜੋ ਇਹ ਫਾਸਟ ਫੂਡ ਖਾ ਰਹੇ ਨੇ, ਕੁਲਚਾ, ਬਰਗਰ, ਪੀਜ਼ਾ, ਇਹ ਬਾਹਰਲੇ ਜੋ ਬਾਹਰਲੇ ਦੇਸ਼ਾਂ ਦੀ ਇੱਕ ਨਕਲ ਹੈ, ਉਹ ਸਾਡੇ ਪੰਜਾਬ ਦੇ ਅੰਦਰ ਆ ਵੜੀ, ਸਾਡੇ ਇੰਡੀਆ ਦੇ ਵਿੱਚ ਆ ਵੜੀ।
ਠੀਕ ਹੈ ਜੀ। ਜੋ ਵੀ ਹੈ। ਹਾਂਜੀ, ਠੀਕ ਹੈ ਜੀ।
ਆਪਾਂ ਸਾਰੇ ਇੱਥੇ ਦੇਖ ਰਹੇ ਹਾਂ, ਪਹਿਰਾਵਾ ਨਹੀਂ ਦੇਖ ਰਹੇ, ਉਹ ਵੀ ਪੱਛਮੀ ਸੱਭਿਅਤਾ ਆ ਗਈ।
ਦੇਖ ਰਿਹਾ ਜੀ। ਠੀਕ ਹੈ ਜੀ।
ਆਈ ਪੱਛਮ ਚੋਂ ਹਵਾ ਹੋਇਆ ਫੈਸ਼ਨਾਂ ਦਾ ਜ਼ੋਰ, ਹੌਲੀ ਹੌਲੀ ugrhana ਵਾਲੇ ਹੋ ਗਏ ਸਭ ਚੋਰ।
ਚੋਰ, ਠੀਕ ਹੈ ਜੀ।
ਲਾਉਂਦੇ ਗਲਾਂ ਚੋਂ ਜੰਜੀਰੀਆਂ ਤੇ ਕੰਨਾਂ ਵਿੱਚੋਂ ਮੁੰਦੇ, ਕਿੱਥੋਂ ਲੱਭ ਕੇ ਲਿਆਵਾਂ ਭਗਤ ਸਿੰਘ ਜਿਹੇ ਮੁੰਡੇ।
ਹਾਂਜੀ ਹਾਂਜੀ
ਵੀ ਉਹ ਮੁੰਡੇ ਨਹੀਂ ਹੁਣ ਮਿਲਦੇ। ਚਲੋ ਨਾ ਹੀ ਸਾਨੂੰ ਉਹੋ ਜਿਹੀ ਵਿਚਾਰਧਾਰਾ ਰਹੀ ਹੈ ਕਿਸੇ ਦੀ। ਜੇ ਵਿਚਾਰਧਾਰਾ ਰਹੀ ਵੀ ਹੈ ਤਾਂ ਉਹਦੇ ਕੋਈ ਅਮਲ ਹੀ ਨਹੀਂ ਕਰ ਰਿਹਾ।
ਹਾਂਜੀ।
ਅਗਲਾ ਕਹਿੰਦਾ ਭੌਂਕਦਾ ਭੌਂਕੀ ਜਾਣ,
ਭੌਂਕੀ ਜਾਣਦੇ, ਭੌਂਕੀ ਸ਼ਬਦ ਬੋਲਦੇ ਨੇ ਜੀ।
ਭੌਂਕੀ ਸ਼ਬਦ ਬੋਲਦੇ ਨੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਗੱਲ ਹੈ ਕਿਉਂਕਿ ਗਿਆਨ ਦੀ ਘਾਟ ਹੈ। ਜੇ ਕਿਸੇ ਦੀ ਗੱਲ ਸੁਣਨੀ ਹੈ ਤਾਂ ਸੁਣੋ, ਜੇ ਚੰਗੀ ਗੱਲ ਸੁ- ਸੁਣਾਉਂਦਾ ਤਾਂ ਸੁਣ ਲਓ।
ਜਦੋਂ ਕਿ ਜੀ ਸਾਡੀ ਆਪਾਂ ਨੂੰ ਗੁਰਬਾਣੀ ਵੀ ਮਤਲਬ ਇਹਨਾਂ ਚੀਜ਼ਾਂ ਤੋਂ ਕਹਿੰਦੀ ਹੈ ਵੀ ਆਪਦਾ ਸਰੀਰ ਫਿੱਟ ਰੱਖੋ।
ਬਿਲਕੁਲ
ਔਰਤਾਂ ਜਾਂ ਅਸੀਂ ਖੁਦ ਆਪ ਜਾਂਦੇ ਗੁਰੂ ਘਰਾਂ ਦੇ ਵਿੱਚ, ਸਾਥੋਂ ਬੈਠ ਕੇ ਲੰਗਰ ਵੀ ਨਹੀਂ ਛਕਿਆ ਜਾ ਰਿਹਾ।
ਹੂੰ। ਬਿਲਕੁਲ।
ਮਤਲਬ ਉਹ ਗੋਡਿਆਂ ਦੀ ਸਮੱਸਿਆ ਕਹਿ ਲਈਏ ਅਸੀਂ ਜਾਂ ਸਾਡੇ ਭਾਰਾਪਣ ਕਹਿ ਲਈਏ ਵੀ ਅਸੀਂ ਸਰੀਰ ਫਿੱਟ ਰੱਖਣ ਦੇ ਵਿੱਚ ਕਿੱਥੇ ਮਤਲਬ ਨਾਕਾਮਯਾਬ ਰਹਿ ਰਹੇ ਹੈਗੇ ਇਹ।
ਇਹ
ਜਿਵੇਂ ਤੁਸੀਂ ਪਹਿਲਾਂ ਗੱਲ ਗੋਸ਼ਟੀ ਕਰੀ ਹੈ ਗੱਲ ਦੀ।
ਹਾਂ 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 ਮੈਂ ਇਹੀ ਗੱਲ ਕਹਿਣਾ ਚਾਹੁੰਦਾ ਨਾ ਵੀ ਸਾਡੇ ਜਿਹੜੀ ਖਾਦ ਖੁਰਾਕ ਵਿੱਚ ਕੈਮੀਕਲ, ਅਸੀਂ ਕੈਮੀਕਲ ਖਾ ਰਹੇ ਤੇ ਮੈਂ ਨਹੀਂ ਕਹਿੰਦਾ ਵੀ ਅਸੀਂ ਪੂਰੇ ਪੋਸਟ ਜਿਹੜੀ
ਹਾਂਜੀ, ਦੱਸੋ ਜੀ। ਹਾਂਜੀ, ਮਤਲਬ ਇਸ ਤਾਂ ਸਾਡੇ ਧਾਰਮਿਕ ਗ੍ਰੰਥਾਂ ਦੀ ਵੀ ਨਹੀਂ ਮਤਲਬ ਮੰਨੀ ਜੀ।
ਨਹੀਂ ਮੰਨੀ ਹੈਗੀ, ਆਪਾਂ ਉਹ- ਉਸ ਤੋਂ ਵੀ ਆਪਾਂ ਮਤਲਬ ਪਰਵਾਰੇ ਹੋ ਗਏ, ਠੀਕ ਹੈ ਨਾ?
ਠੀਕ ਹੈ ਜੀ, ਸਿਹਤ ਪੱਖੋਂ ਪਰਵਾਰੇ ਹੋ ਗਏ।
ਤੇ ਉਹਨਾਂ ਨੇ ਵੀ ਕਿਹਾ ਹੈਗਾ ਵੀ ਇਹ ਨਸ਼ੇ ਨਾ ਕਰੋ।
ਹਾਂਜੀ,
ਫਿਰ ਆਪਾਂ ਨੇ ਇਹ ਆਪ ਨਸ਼ਾ ਛੱਡਤਾ ਤਾਂ ਤੇ ਖੇਤ ਜ਼ਮੀਨ ਨੂੰ ਨਸ਼ੇ ਤੇ ਲਾਤਾ, ਜ਼ਮੀਨ ਨੂੰ ਨਸ਼ੇ ਲਾਤਾ ਨਾ, ਉਹੀ ਉਹ ਜੋ ਉਤਪੰਨ ਉਹ ਤੋਂ ਹੋਇਆ ਤਾਂ ਉਹੀ ਆਪਾਂ ਨੇ ਆਪਣੀ ਖੁਰਾਕ ਬਣਾ ਲਈ, ਤਾਂ ਫਿਰ ਆਪਾਂ ਨੂੰ ਰੋਗ ਵੀ ਲੱਗਣਗੇ, ਮੋਟਾਪੇ ਵੀ ਆਉਣਗੇ, ਸਾਰਾ ਕੁਝ ਹੀ ਆਊਗਾ।
ਲਾਤਾ ਜੀ, ਬਣਾ ਲਈ, ਰੋਗ ਲੱਗਣੇ।
ਕੰਮ ਰਹੇ ਨਹੀਂ, ਉਹ ਕੰਮ ਤਾਂ ਮਸ਼ੀਨਰੀ ਨੇ ਸਾਂਭ ਲਿਆ।
ਠੀਕ ਹੈ ਜੀ। ਹਾਂ, ਇਹ ਵੀ ਹੈ ਜੀ।
ਕੰਮ ਹੈ ਜਿਹੜਾ ਉਹ ਮਸ਼ੀਨਰੀ ਲੈਣ ਲੱਗੇ, ਆਪਣੇ ਹੱਥੀਂ ਕੰਮ ਮਿਹਨਤ ਕਰਨ ਵਾਲੀ ਗੱਲ ਉਹ ਜਾਂਦੀ ਰਹੀ।
ਹਾਂਜੀ।